ਸਤਿਗੁਰਾਂ ਨੇ ਜੋ ਸ਼ਬਦ ਫਿਰ ਸਾਨੂੰ ਦਿੱਤਾ ਅਨੰਦਪੁਰ ਸਾਹਿਬ। ਇੱਕ ਅਰਜ਼ ਕਰਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਆਂ ਹਰ ਸ਼ਬਦ ਦੇ ਵਿਪਰੀਤ ਸ਼ਬਦ ਹੈ। ਜਰੂਰ ਦੱਸਿਓ ਜੇ ਆਪ ਖੋਜ ਵਾਲੇ ਬੈਠੇ ਹੋ। ਜੇ ਸੁੱਖ ਹੈ ਤੇ ਉਸ ਦਾ ਵਿਪਰੀਤ ਦੁੱਖ ਹੈ, ਜੇ ਉਸਤਤ ਹੈ ਉਸ ਦੇ ਵਿਪਰੀਤ ਨਿੰਦਿਆ ਹੈ, ਜੇ ਹਰਖ ਹੈ ਉਸ ਦੇ ਵਿਪਰੀਤ ਸੋਗ ਹੈ, ਜੇ ਜਨਮ ਹੈ ਉਸ ਦੇ ਵਿਪਰੀਤ ਮਰਨ ਹੈ। ਸੱਚ ਇਹ ਵੇ ਜੇ ਮਾਨ ਹੈ ਉਹਦੇ ਵਿਪਰੀਤ ਅਪਮਾਨ ਹੈ। ਅਨੰਦ ਸ਼ਬਦ ਐਸਾ ਸਤਿਗੁਰਾਂ ਨੇ ਦਿੱਤਾ ਜਿਸ ਦਾ ਵਿਪਰੀਤ ਸ਼ਬਦ ਹੀ ਕੋਈ ਨਹੀਂ। ਆਨੰਦ ਆਪਣੇ ਆਪ ਵਿੱਚ ਮੁਕੰਮਲ ਹੈ, ਆਨੰਦ ਆਪਣੇ ਆਪ ਵਿੱਚ ਮੁਕੰਮਲ ਹੈ।